ਅੱਜ ਤੀਜ ਦਾ ਤਿਉਹਾਰ ਸੀ। ਸਜੀ ਧਜੀ ਅਰਸ਼ ਨੂੰ ਦੇਖ ਕੇ ਗੁਰਤੇਜ ਦਿਲ ਹੀ ਦਿਲ ਵਿੱਚ ਬਹੁਤ ਖੁਸ਼ ਹੋ ਰਿਹਾ ਸੀ, ਪਰ ਫਿਰ ਛੇਤੀ ਹੀ ਉਦਾਸ ਹੋ ਗਿਆ, ਕਿਉਂਕਿ ਉਹ ਜਾਣਦਾ ਸੀ ਕਿ ਸਾਲ ਵਿੱਚ 2-4 ਵਾਰ ਤੀਜ ਤਿਉਹਾਰਾਂ ਤੇ ਹੀ ਉਸਦੀ ਪਤਨੀ ਅਰਸ਼ ਇਸ ਤਰ੍ਹਾਂ ਤਿਆਰ ਹੁੰਦੀ ਹੈ। ਬਾਕੀ ਦਿਨ ਤਾਂ ਉਹ ਗੁਰਤੇਜ ਦੀ ਭਾਸ਼ਾ ਵਿੱਚ ਕਹੀਏ ਤਾਂ ਝੱਲੀ ਬਣ ਕੇ ਘੁੰਮਦੀ ਰਹਿੰਦੀ ਹੈ। ਗੁਰਤੇਜ ਅਰਸ਼ ਨੂੰ ਬਹੁਤ ਪਿਆਰ ਕਰਦਾ ਸੀ। ਉਂਝ ਤਾਂ ਉਹ ਬੇਹੱਦ ਹੀ ਸਿੱਧਾ ਸਾਦਾ ਇੱਕ ਫੈਮਿਲੀ ਪਰਸਨ ਸੀ, ਪਰ ਉਸਦੀ ਇੱਕ ਹੀ ਕਮਜ਼ੋਰੀ ਸੀ, ਉਹ ਆਪਣੀ ਪਤਨੀ ਨੂੰ ਹਰ ਵੇਲੇ ਸਜੀ ਧਜੀ ਦੇਖਣਾ ਚਾਹੁੰਦਾ ਸੀ। ਅਰਸ਼ ਨੂੰ ਕਿਸੇ ਫਿਲਮੀ ਪਤਨੀ ਦੀ ਤਰ੍ਹਾਂ ਹਰ ਵਕਤ ਤਿਆਰ ਹੋਏ ਮੇਕਅਪ ਵਿੱਚ ਦੇਖਣਾ ਚਾਹੁੰਦਾ ਸੀ। ਉਸਦਾ ਦਿਲ ਕਰਦਾ ਕਿ ਜਿਵੇਂ ਫਿਲਮਾਂ ਤੇ ਸੀਰੀਅਲਾਂ ਵਿੱਚ ਘਰਵਾਲੀਆਂ ਸਵੇਰੇ ਬੈੱਡ ਤੋਂ ਉੱਠਦੇ ਹੀ ਖੂਬਸੂਰਤ ਤੇ ਸਜੀਆਂ ਧਜੀਆਂ ਦਿਖਾਈ ਦਿੰਦੀਆਂ ਨੇ, ਉਸੇ ਤਰ੍ਹਾਂ ਉਸਦੀ ਪਤਨੀ ਅਰਸ਼ ਵੀ ਉਸਦੀ ਅੱਖ ਖੁੱਲ੍ਹਦੇ ਹੀ ਸਵੇਰੇ ਤਿਆਰ ਦਿਖਾਈ ਦੇਵੇ। ਇਸ ਲਈ ਉਸਨੂੰ ਅਰਸ਼ ਤੋਂ ਬਸ ਇੱਕ ਹੀ ਸ਼ਿਕਾਇਤ ਸੀ ਕਿ ਉਹ ਆਪਣੇ ਲਈ ਪੂਰੀ ਲਾਪਰਵਾਹ ਹੈ, ਜੋ ਕਿ ਗੁਰਤੇਜ ਨੂੰ ਜਰਾ ਵੀ ਪਸੰਦ ਨਹੀਂ ਸੀ। ਦੂਜੇ ਪਾਸੇ ਅਰਸ਼ ਸੁੰਦਰ, ਪੜ੍ਹੀ ਲਿਖੀ ਸੀ। ਉਹ ਘਰ ਦੇ ਸਾਰੇ ਕੰਮਾਂ ਵਿੱਚ ਇੰਨੀ ਉਲਝੀ ਰਹਿੰਦੀ ਕਿ ਉਸਨੂੰ ਆਪਣੇ ਆਪ ਨੂੰ ਦੇਖਣ ਤੱਕ ਦਾ ਟਾਈਮ ਨਾ ਮਿਲਦਾ ਤੇ ਨਾ ਹੀ ਉਸਨੂੰ ਇਸ ਦੀ ਕੋਈ ਜ਼ਰੂਰਤ ਮਹਿਸੂਸ ਹੁੰਦੀ। ਅਕਸਰ ਇਸ ਗੱਲ ਨੂੰ ਲੈ ਕੇ ਦੋਨਾਂ ਵਿੱਚ ਬਹਿਸ ਹੁੰਦੀ ਰਹਿੰਦੀ ਸੀ, ਪਰ ਫਿਰ ਗੱਲ ਆਈ ਗਈ ਹੋ ਜਾਂਦੀ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਅਰਸ਼ ਨੇ ਤੀਜ ਦੀ ਸਾਰੀ ਪੂਜਾ ਵਧੀਆ ਸੱਜ ਸਵਰ ਕੇ ਕੀਤੀ ਤੇ ਫਿਰ ਫਟਾਫਟ ਸਾਰਾ ਸ਼ਿੰਗਾਰ ਉਤਾਰ ਸੂਟ ਬਦਲ ਕੇ ਉਹੀ ਪੁਰਾਣਾ ਨਾਈਟ ਸੂਟ ਪਾ ਲਿਆ। ਇਹ ਦੇਖ ਕੇ ਗੁਰਤੇਜ ਬੁਰੀ ਤਰ੍ਹਾਂ ਨਾਲ ਖਿੱਝ ਕੇ ਬੋਲਿਆ, ਅਰਸ਼ ਇੱਥੇ ਆ, ਮੈਂ ਤੇਰੇ ਨਾਲ ਕੁਝ ਗੱਲ ਕਰਨੀ ਹੈ। ਗੁਰਤੇਜ ਨੇ ਪਿਆਰ ਨਾਲ ਅਰਸ਼ ਦਾ ਹੱਥ ਫੜਦੇ ਹੋਏ ਕਿਹਾ, ਅਰਸ਼ ਤੂੰ ਇੰਨੀ ਸੋਹਣੀ ਐ, ਮੇਰਾ ਤੇ ਆਪਣੇ ਘਰ ਦਾ ਕਿੰਨਾ ਖਿਆਲ ਰੱਖਦੀ ਐ, ਪਰ ਤੇਰੇ 'ਚ ਬਸ ਇੱਕ ਹੀ ਕਮੀ ਐ, ਥੋੜ੍ਹਾ ਬਣ ਸਵਰ ਕੇ ਫਿਲਮੀ ਪਤਨੀਆਂ ਦੀ ਤਰ੍ਹਾਂ ਰਿਹਾ ਕਰ, ਕਦੇ ਤਾਂ ਮੇਰੀ ਖੁਆਇਸ਼ ਪੂਰੀ ਕਰ ਦੇ। ਕੁਝ ਦੇਰ ਸੋਚ ਵਿੱਚ ਰਹਿਣ ਤੋਂ ਬਾਅਦ ਅਰਸ਼ ਗੰਭੀਰਤਾ ਨਾਲ ਬੋਲੀ, ਗੁਰਤੇਜ ਮੈਂ ਇਸ ਬਾਰੇ ਵਿੱਚ ਬਹੁਤ ਸੋਚਿਆ, ਮੈਨੂੰ ਵੀ ਲੱਗਦਾ ਸੱਚਮੁੱਚ ਮੈਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਕਰਦੀ, ਪਰ ਹੁਣ ਅੱਗੇ ਤੋਂ ਅਜਿਹਾ ਨਹੀਂ ਹੋਵੇਗਾ। ਤੁਸੀਂ ਇੱਕ ਲਿਸਟ ਬਣਾਓ ਕਿ ਤੁਸੀਂ ਮੈਨੂੰ ਕਿਹੋ ਜਿਹਾ ਦੇਖਣਾ ਪਸੰਦ ਕਰਦੇ ਹੋ, ਫਿਰ ਮੈਂ ਉਸ ਲਿਸਟ ਵਿੱਚ ਦੱਸੀ ਗਈ ਹਰ ਗੱਲ ਨੂੰ ਪੂਰੀ ਤਰ੍ਹਾਂ ਫੋਲੋ ਕਰੂੰਗੀ। ਇੰਨਾ ਸੁਣਦੇ ਹੀ ਗੁਰਤੇਜ ਖੁਸ਼ੀ ਦੇ ਮਾਰੇ ਉਛਲ ਪਿਆ। ਫਟਾਫਟ ਪੈਨ ਤੇ ਕਾਪੀ ਲੈ ਕੇ ਬੈਠ ਗਿਆ ਤੇ ਆਪਣੀਆਂ ਇੱਛਾਵਾਂ ਦੀ ਇੱਕ ਲਿਸਟ ਬਣਾਉਣ ਲੱਗਿਆ। ਸਵੇਰੇ ਅੱਧਾ ਘੰਟਾ ਮਾਰਨਿੰਗ ਵਾਕ, ਅੱਧਾ ਘੰਟਾ ਯੋਗਾ, ਘਰ ਵਿੱਚ ਵੀ ਹਮੇਸ਼ਾ ਤਿਆਰ ਰਹਿਣਾ ਤੇ ਫਿਰ ਪੂਰਾ ਦਿਨ ਵਧੀਆ ਵਧੀਆ ਸੂਟ ਪਾਉਣੇ, ਵਾਲ ਸੁੰਦਰ ਤਰੀਕੇ ਨਾਲ ਵਾਹ ਕੇ ਰੱਖਣੇ ਤੇ ਹੋਰ ਵੀ ਪਤਾ ਨਹੀਂ ਕੀ ਕੀ।
ਗੁਰਤੇਜ ਦੀ ਲਿਸਟ ਬਹੁਤ ਲੰਬੀ ਸੀ। ਅਰਸ਼ ਲਿਸਟ ਪੜ੍ਹ ਕੇ ਮੁਸਕਰਾਈ ਤੇ ਫਿਰ ਬੋਲੀ, ਮੈਂ ਇਸ ਲਿਸਟ ਦਾ ਪਾਲਣ ਕਰੂੰਗੀ, ਪਰ ਧਿਆਨ ਰਹੇ ਤੁਸੀਂ ਮੈਨੂੰ ਕਦੇ ਵੀ ਰੋਕੋਗੇ ਟੋਕੋਗੇ ਨਹੀਂ। ਗੁਰਤੇਜ ਕੰਨ ਫੜ ਕੇ ਬੋਲਿਆ, ਕਦੇ ਵੀ ਨਹੀਂ। ਗੁਰਤੇਜ ਨੂੰ ਅਗਲੇ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਸੀ। ਉਸ ਦੀਆਂ ਕਲਪਨਾਵਾਂ ਸਾਕਾਰ ਹੋਣ ਜਾ ਰਹੀਆਂ ਸਨ। ਉਹ ਬਹੁਤ ਹੀ ਚੰਗੇ ਮੂਡ ਵਿੱਚ ਸੋਇਆ। ਅਗਲੀ ਸਵੇਰ ਉਸਨੇ ਬੈੱਡ ਤੇ ਪਲਟ ਕੇ ਦੇਖਿਆ ਤਾਂ ਅਰਸ਼ ਗਾਇਬ ਸੀ। ਗੁਰਤੇਜ ਨੇ ਸੋਚਿਆ ਸ਼ਾਇਦ ਤਿਆਰ ਹੋ ਰਹੀ ਹੋਵੇਗੀ। ਉਹ ਹੁਣੇ ਨਹਾ ਧੋ ਕੇ ਸਜੀ ਸਵਰੀ ਜਿਹੀ ਉਸਦੇ ਕੋਲ ਆਏਗੀ ਤੇ ਉਸਦੇ ਵਾਲਾਂ ਵਿੱਚ ਉਂਗਲੀਆਂ ਫੇਰਦੇ ਹੋਏ ਬੜੇ ਹੀ ਪਿਆਰ ਨਾਲ ਉਸਨੂੰ ਉੱਠਣ ਨੂੰ ਕਹੂਗੀ। ਪਰ 10 ਮਿੰਟ ਬੀਤ ਗਏ, ਅਜਿਹਾ ਕੁਝ ਨਾ ਹੋਇਆ। ਖਿਝ ਕੇ ਗੁਰਤੇਜ ਆਪ ਹੀ ਉੱਠ ਬੈਠਾ। ਦੇਖਿਆ ਤਾਂ ਅਰਸ਼ ਘਰ ਵਿੱਚ ਹੈ ਹੀ ਨਹੀਂ ਸੀ। ਉਸੇ ਟਾਈਮ ਉਸਨੂੰ ਯਾਦ ਆਇਆ ਕਿ ਉਸਦੀ ਲਿਸਟ ਵਿੱਚ ਸਭ ਤੋਂ ਪਹਿਲਾ ਕੰਮ ਮਾਰਨਿੰਗ ਵਾਕ ਦਾ ਸੀ। ਬੀਬੀ ਜੀ, ਦੁੱਧ ਲੈ ਲਓ। ਉਸੇ ਵਕਤ ਬਾਹਰ ਤੋਂ ਦੁੱਧ ਵਾਲੇ ਦੀ ਆਵਾਜ਼ ਆਈ। ਦੁੱਧ ਵਾਲੇ ਤੋਂ ਨਿਪਟ ਕੇ ਉਹ ਹਜੇ ਅਖਬਾਰ ਲੈ ਕੇ ਬੈਠਿਆ ਹੀ ਸੀ ਕਿ ਬਾਹਰ ਤੋਂ ਦੁਬਾਰਾ ਹਾਕ ਵੱਜੀ, ਕੂੜੇ ਵਾਲਾ। ਹੱਦ ਹੈ, ਇਹਨਾਂ ਲੋਕਾਂ ਨੂੰ ਸਵੇਰੇ ਸਵੇਰੇ ਕੁਝ ਹੋਰ ਕੰਮ ਨਹੀਂ ਹੁੰਦਾ। ਗੁਰਤੇਜ ਖਿਝ ਕੇ ਅਖਬਾਰ ਪਟਕਦੇ ਹੋਏ ਉੱਠਿਆ ਤੇ ਕੂੜੇ ਵਾਲੇ ਨੂੰ ਕੂੜਾ ਦੇ ਕੇ ਬੇਚੈਨੀ ਨਾਲ ਘੜੀ ਵੱਲ ਵੇਖਣ ਲੱਗਾ। ਉਸੇ ਵਕਤ ਹਾਫਦੇ ਹੋਏ ਅਰਸ਼ ਘਰ ਵਿੱਚ ਦਾਖਲ ਹੋਈ ਤੇ ਸੋਫੇ ਤੇ ਪਸਰ ਗਈ। ਲੱਗਦਾ ਹਜੇ ਚਾਹ ਦਾ ਕੋਈ ਚਾਂਸ ਨਹੀਂ। ਅਜਿਹਾ ਸੋਚ ਕੇ ਗੁਰਤੇਜ ਸਿੱਧਾ ਨਹਾਉਣ ਚਲਾ ਗਿਆ। ਨਹਾ ਕੇ ਸੋਚਿਆ ਅਰਸ਼ ਚਾਹ ਬਣਾ ਰਹੀ ਹੋਵੇਗੀ, ਪਰ ਉਹ ਰਸੋਈ ਵਿੱਚ ਨਹੀਂ ਸੀ। ਦੇਖਿਆ ਤਾਂ ਅਰਸ਼ ਛੱਤ ਤੇ ਯੋਗਾ ਕਰ ਰਹੀ ਸੀ। ਮਰਦਾ ਕੀ ਨਾ ਕਰਦਾ, ਆਪ ਹੀ ਚਾਹ ਬਣਾਉਣ ਲਈ ਚੱਲ ਪਿਆ। ਉਸਨੇ ਵਾਅਦਾ ਜੋ ਕੀਤਾ ਸੀ ਟੋਕਾ ਟਾਕੀ ਨਾ ਕਰਨ ਦਾ। ਗੁਰਤੇਜ ਨਾਸ਼ਤੇ ਦਾ ਇੰਤਜ਼ਾਰ ਕਰ ਰਿਹਾ ਸੀ। ਸੌਰੀ, ਅੱਜ ਜ਼ਿਆਦਾ ਟਾਈਮ ਨਹੀਂ ਮਿਲ ਸਕਿਆ, ਇਸ ਲਈ ਬਸ ਪੋਹਾ ਹੀ ਬਣਾਇਆ। ਦਫ਼ਤਰ ਦੇ ਲਈ ਵੀ ਪੋਹਾ ਹੀ ਟਿਫਨ ਵਿੱਚ ਪੈਕ ਕੀਤਾ। ਅਰਸ਼ ਪੋਹਾ ਪਲੇਟ ਵਿੱਚ ਪਾਉਂਦੇ ਹੋਏ ਸਫਾਈ ਦੇਣ ਲੱਗੀ। ਆਪਣੀਆਂ ਖੁਆਇਸ਼ਾਂ ਦੇ ਸਾਈਡ ਇਫੈਕਟ ਝੇਲਦੇ ਹੋਏ ਉਹ ਦਫ਼ਤਰ ਰਵਾਨਾ ਹੋ ਗਿਆ। ਉੱਥੇ ਵੀ ਗੁਰਤੇਜ ਦਾ ਮੂਡ ਉਖੜਿਆ ਹੀ ਰਿਹਾ। ਸ਼ਾਮ ਨੂੰ ਘਰ ਆਇਆ ਤਾਂ ਅਰਸ਼ ਨੂੰ ਦੇਖ ਕੇ ਹੈਰਾਨ ਰਹਿ ਗਿਆ। ਅੱਜ ਉਹ ਕਿਸੇ ਅਪਸਰਾ ਤੋਂ ਘੱਟ ਨਹੀਂ ਸੀ ਲੱਗ ਰਹੀ। ਅਸਮਾਨੀ ਰੰਗ ਦਾ ਸੂਟ, ਖੁੱਲ੍ਹੇ ਵਾਲ, ਚੂੜੀਆਂ ਨਾਲ ਭਰੇ ਹੱਥ, ਬਿੰਦੀ ਸੰਧੂਰ ਨਾਲ ਸਜਿਆ ਮੱਥਾ। ਅਰਸ਼ ਦਾ ਇਹ ਰੂਪ ਦੇਖ ਕੇ ਗੁਰਤੇਜ ਦੇ ਚਿਹਰੇ ਤੇ ਮੁਸਕਾਨ ਵਾਪਸ ਆ ਗਈ। ਉਸਨੇ ਅਰਸ਼ ਦੀ ਬਹੁਤ ਤਾਰੀਫ ਕੀਤੀ। ਚੱਲ ਯਾਰ, ਇੱਕ ਕੱਪ ਚੰਗੀ ਜਿਹੀ ਚਾਹ ਪਿਲਾ ਦੇ। ਅੱਜ ਸਵੇਰੇ ਤੇਰੇ ਹੱਥ ਦੀ ਚਾਹ ਪੀ ਕੇ ਨਹੀਂ ਗਿਆ ਤਾਂ ਤੇਰੀ ਕਸਮ ਸਾਰਾ ਦਿਨ ਬਹੁਤ ਬੁਰਾ ਨਿਕਲਿਆ। ਚਾਹ? ਦਰਅਸਲ ਮੈਂ ਅੱਜ ਰਸੋਈ ਸਾਫ਼ ਨਹੀਂ ਕੀਤੀ। ਹੁਣ ਇੰਨਾ ਮਹਿੰਗਾ ਸੂਟ ਪਾ ਕੇ ਗੰਦੀ ਰਸੋਈ ਵਿੱਚ ਚਾਹ ਬਣਾਉਂਗੀ ਤਾਂ ਇਹ ਸਭ ਖਰਾਬ ਹੋ ਜਾਵੇਗਾ। ਚਲੋ ਅੱਜ ਕਿਤੇ ਬਾਹਰ ਜਾ ਕੇ ਚਾਹ ਪੀਂਦੇ ਹਾਂ, ਨਾਲੇ ਖਾਣਾ ਵੀ ਬਾਹਰ ਹੀ ਖਾਵਾਂਗੇ।
ਅਰਸ਼ ਦੀ ਗੱਲ ਸੁਣ ਕੇ ਗੁਰਤੇਜ ਹੈਰਾਨ ਰਹਿ ਗਿਆ। ਹਜੇ ਹੁਣੇ-ਹੁਣੇ ਤਾਂ ਦਫ਼ਤਰ ਤੋਂ ਥੱਕਿਆ ਹਾਰਿਆ ਆ ਕੇ ਬੈਠਾ, ਹੁਣੇ ਕਿਵੇਂ ਬਾਹਰ ਚੱਲਾਂ? ਹੁਣੇ ਤਾਂ ਕਹਿ ਰਹੇ ਸੀ ਕਿ ਤੈਨੂੰ ਦੇਖ ਕੇ ਇੱਕਦਮ ਫਰੈਸ਼ ਹੋ ਗਿਆ, ਤਾਂ ਕੀ ਝੂਠ ਬੋਲ ਰਹੇ ਹੋ? ਅਰਸ਼ ਨੇ ਕਿਹਾ। ਆਪਣੇ ਹੀ ਸ਼ਬਦਾਂ ਦੇ ਜਾਲ ਵਿੱਚ ਉਲਝੇ ਗੁਰਤੇਜ ਨੂੰ ਅਰਸ਼ ਦੇ ਸਾਹਮਣੇ ਝੁਕਣਾ ਹੀ ਪਿਆ। ਟਾਈਮ ਆਪਣੀ ਰਫ਼ਤਾਰ ਨਾਲ ਗੁਜ਼ਰ ਰਿਹਾ ਸੀ। ਅਰਸ਼ ਨੇ ਆਪਣੇ ਦਿਨ ਦੀ ਰੂਟੀਨ ਨੂੰ ਲਿਸਟ ਦੇ ਹਿਸਾਬ ਨਾਲ ਢਾਲ ਲਿਆ ਸੀ। ਹੁਣ ਉਹ ਘਰ ਤੋਂ ਜ਼ਿਆਦਾ ਆਪਣੇ ਆਪ 'ਤੇ ਧਿਆਨ ਦੇਣ ਲੱਗੀ ਸੀ। ਇਸੇ ਵਜ੍ਹਾ ਕਰਕੇ ਉਸਦੇ ਖਰਚਿਆਂ ਵਿੱਚ ਵੀ ਵਾਧੇ ਹੋਣ ਲੱਗੇ। ਅੱਜ ਮੈਂ ਫੇਸ਼ੀਅਲ ਕਰਵਾਉਣ ਜਾਣਾ, 2000 ਰੁਪਏ ਚਾਹੀਦੇ ਨੇ। ਅੱਜ ਮੈਂ ਕੁਝ ਕਾਸਮੈਟਿਕ ਖਰੀਦਣਾ, 1500 ਰੁਪਏ ਦੇ ਦਿਓ। ਸੂਟ ਦੇ ਨਾਲ ਦੀਆਂ ਚੂੜੀਆਂ ਲੈਣੀਆਂ ਨੇ, 700 ਰੁਪਏ। ਹੋਰ ਪਤਾ ਨਹੀਂ ਕੀ ਕੀ। ਅਰਸ਼ ਦੀਆਂ ਮੰਗਾਂ ਦਿਨ ਬ ਦਿਨ ਵੱਧਦੀਆਂ ਹੀ ਜਾ ਰਹੀਆਂ ਸੀ। ਅਰਸ਼ ਹੁਣ ਘਰ ਨੂੰ ਪਹਿਲਾਂ ਵਾਂਗ ਸਾਫ਼ ਸੁਥਰਾ ਨਾ ਰੱਖਦੀ, ਕੱਪੜੇ ਟਾਈਮ 'ਤੇ ਤਿਆਰ ਨਾ ਮਿਲਦੇ। ਸਵੇਰ ਦੀ ਰੋਟੀ ਵਿੱਚ ਕਿੰਨੇ ਦਿਨਾਂ ਤੋਂ ਹੀ ਬਸ ਬ੍ਰੈਡ ਟੋਸਟ ਹੀ ਖਾ ਰਿਹਾ। ਜਦ ਦੇਖੋ ਆਪਣੇ ਆਪ ਨੂੰ ਸ਼ੀਸ਼ੇ ਸਾਹਮਣੇ ਖੜ੍ਹੀ ਤੱਕਦੀ ਰਹਿੰਦੀ ਹੈ। ਇਹ ਸੋਚਦੇ ਹੋਏ ਗੁਰਤੇਜ ਪਰੇਸ਼ਾਨ ਹੋ ਰਿਹਾ ਸੀ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਉਸਦੀਆਂ ਖੁਆਇਸ਼ਾਂ ਦੇ ਐਨੇ ਸਾਈਡ ਇਫੈਕਟ ਹੋਣਗੇ। ਇੱਕ ਦਿਨ ਉਸਨੇ ਅਰਸ਼ ਨੂੰ ਟੋਕਦੇ ਹੋਏ ਕਿਹਾ, ਅਰਸ਼, ਜ਼ਰਾ ਘਰ ਸਾਫ਼ ਰੱਖਿਆ ਕਰ। ਦੇਖ ਮੇਜ਼ 'ਤੇ ਕਿੰਨੀ ਧੂੜ ਮਿੱਟੀ ਜੰਮੀ ਹੈ, ਪੂਰਾ ਘਰ ਜਾਲਿਆਂ ਨਾਲ ਭਰ ਗਿਆ। ਕੀ ਤੈਨੂੰ ਇਹ ਸਭ ਨਜ਼ਰ ਨਹੀਂ ਆਉਂਦਾ? ਨਜ਼ਰ ਤਾਂ ਆਉਂਦਾ, ਪਰ ਕੀ ਕਰਾਂ, ਟਾਈਮ ਹੀ ਨਹੀਂ ਮਿਲਦਾ। ਪਹਿਲਾਂ ਕਿਵੇਂ ਕਰ ਲੈਂਦੀ ਸੀ ਇਹ ਸਭ? ਪਹਿਲਾਂ ਦੀ ਗੱਲ ਹੋਰ ਸੀ। ਪਹਿਲਾਂ ਮੇਰਾ ਸਾਰਾ ਟਾਈਮ ਇਹਨਾਂ ਬੇਕਾਰ ਦੇ ਕੰਮਾਂ ਵਿੱਚ ਹੀ ਨਿਕਲ ਜਾਂਦਾ ਸੀ। ਮੈਂ ਆਪਣੇ ਆਪ 'ਤੇ ਜ਼ਰਾ ਵੀ ਧਿਆਨ ਨਹੀਂ ਸੀ ਦਿੰਦੀ। ਆਪ ਵੀ ਥੱਕਦੀ ਸੀ ਤੇ ਤੁਹਾਨੂੰ ਵੀ ਨਾਰਾਜ਼ ਕਰ ਦਿੰਦੀ ਸੀ। ਪਰ ਤੁਸੀਂ ਤਾਂ ਮੇਰੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ। ਦੇਖੋ, ਮੈਂ ਤੁਹਾਡੀ ਲਿਸਟ 'ਤੇ 100% ਅਮਲ ਕਰ ਰਹੀ ਹਾਂ। ਹੁਣ ਤਾਂ ਤੁਸੀਂ ਖੁਸ਼ ਹੋ ਨਾ ਮੇਰੇ ਤੋਂ? ਅਰਸ਼ ਗੁਰਤੇਜ ਨੂੰ ਬੜੇ ਪਿਆਰ ਨਾਲ ਕਹਿਣ ਲੱਗੀ। ਉਹ ਤਾਂ ਠੀਕ ਹੈ, ਪਰ ਘਰ? ਤੁਸੀਂ ਘਰ ਦੀ ਚਿੰਤਾ ਨਾ ਕਰੋ। ਮੈਂ ਕੱਲ੍ਹ ਹੀ ਇੱਕ ਫੁੱਲ ਡੇ ਮੇਡ ਨੂੰ ਬੁਲਾਇਆ, 9-10 ਹਜ਼ਾਰ ਲਵੇਗੀ, ਪਰ ਸਭ ਕੰਮ ਸੰਭਾਲ ਲਊਗੀ। ਕੀ 9-10 ਹਜ਼ਾਰ? ਪਹਿਲਾਂ ਹੀ ਇੰਨੇ ਖਰਚੇ ਵੱਧ ਗਏ ਨੇ ਕਿ ਘਰ ਚਲਾਉਣਾ ਮੁਸ਼ਕਿਲ ਹੋ ਰਿਹਾ, ਉੱਪਰ ਤੋਂ ਇਹ ਨਵੀਂ ਫਰਮਾਇਸ਼। ਗੁਰਤੇਜ ਨੇ ਆਪਣੇ ਆਪ ਨੂੰ ਇੰਨਾ ਮਜਬੂਰ ਪਹਿਲਾਂ ਕਦੇ ਮਹਿਸੂਸ ਨਹੀਂ ਸੀ ਕੀਤਾ। ਅੱਜ ਉਸਨੂੰ ਸਜੀ ਸਵਰੀ ਅਰਸ਼ ਬਿਲਕੁਲ ਚੰਗੀ ਨਹੀਂ ਸੀ ਲੱਗ ਰਹੀ। ਉਸਨੂੰ ਆਪਣੀ ਉਹੀ ਪੁਰਾਣੀ ਝੱਲੀ ਅਰਸ਼ ਯਾਦ ਆ ਰਹੀ ਸੀ। ਉਹ ਹਰ ਵਕਤ ਸੋਚਦਾ ਕਿ ਆਪਣੇ ਘਰ ਦੀ ਗੱਡੀ ਨੂੰ ਪਟੜੀ 'ਤੇ ਕਿਵੇਂ ਲੈ ਕੇ ਆਵੇ, ਪਰ ਉਸਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਬਸ ਬਹੁਤ ਹੋ ਗਿਆ। ਮੈਂ ਹੀ ਆਪਣੀ ਸੁਖੀ ਗ੍ਰਸਤੀ ਨੂੰ ਤਿੱਤਰ-ਬਿੱਤਰ ਕਰ ਦਿੱਤਾ ਤੇ ਹੁਣ ਮੈਂ ਹੀ ਇਸ ਨੂੰ ਠੀਕ ਕਰੂੰਗਾ।
ਗੁਰਤੇਜ ਨੇ ਆਪਣੇ ਆਪ ਨਾਲ ਵਾਅਦਾ ਕੀਤਾ। ਰਾਤ ਨੂੰ ਅਰਸ਼ ਜਦ ਬੈੱਡਰੂਮ ਵਿੱਚ ਆਈ ਤਾਂ ਉਹ ਬੋਲਿਆ, ਅਰਸ਼, ਮੈਂ ਤੇਰੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ। ਹੁਣ ਕੀ ਹੋਇਆ? ਅਰਸ਼ ਲਾਪਰਵਾਹੀ ਨਾਲ ਬੋਲੀ, ਪਲੀਜ਼ ਮੈਨੂੰ ਮੇਰੀ ਪਹਿਲਾਂ ਵਾਲੀ ਅਰਸ਼ ਵਾਪਸ ਕਰ ਦੇ। ਉਹ ਜੋ ਸਿੱਧੀ ਸਾਦੀ ਸੀ, ਮੇਰਾ ਤੇ ਆਪਣੇ ਘਰ ਦਾ ਕਿੰਨਾ ਖਿਆਲ ਰੱਖਦੀ ਸੀ, ਜਿਸ ਦੇ ਹਰ ਕੰਮ ਵਿੱਚ ਪਿਆਰ ਝਲਕਦਾ ਸੀ। ਮੈਨੂੰ ਨਹੀਂ ਚਾਹੀਦੀ ਕੋਈ ਫਿਲਮੀ ਹੀਰੋਇਨ ਵਰਗੀ ਪਤਨੀ। ਮੈਨੂੰ ਨਹੀਂ ਚਾਹੀਦਾ ਇਹ ਝੂਠਾ ਸਾਜ਼ ਸਿੰਗਾਰ। ਤੂੰ ਜਿਵੇਂ ਦੀ ਸੀ ਬਹੁਤ ਚੰਗੀ ਸੀ। ਪਾੜ ਕੇ ਸਿੱਟ ਦੇ ਉਹ ਲਿਸਟ। ਹੁਣ ਮੈਂ ਤੇਰੇ ਤੋਂ ਕਦੇ ਕੋਈ ਫਰਮਾਇਸ਼ ਨਹੀਂ ਕਰੂੰਗਾ। ਗੁਰਤੇਜ ਭਾਵਨਾਵਾਂ ਵਿੱਚ ਵਹਿੰਦਾ ਹੋਇਆ ਕਹਿੰਦਾ ਹੀ ਚਲਿਆ ਗਿਆ। ਇਹ ਸੁਣ ਕੇ ਅਰਸ਼ ਦੇ ਚਿਹਰੇ ਤੇ ਮੁਸਕਾਨ ਆ ਗਈ। ਅੱਜ ਉਸਨੇ ਗੁਰਤੇਜ ਨੂੰ ਗਲਤ ਠਹਿਰਾ ਕੇ ਆਪਣੇ ਆਪ ਨੂੰ ਸਹੀ ਸਾਬਤ ਕਰ ਦਿੱਤਾ ਸੀ। ਥੋੜ੍ਹੀ ਨਾਂਹ ਨੁੱਕਰ ਦੇ ਬਾਅਦ ਅਰਸ਼ ਨੇ ਗੁਰਤੇਜ ਦੇ ਪਛਤਾਵੇ ਨੂੰ ਸਵੀਕਾਰ ਕਰ ਲਿਆ। ਅੱਜ ਬਹੁਤ ਦਿਨਾਂ ਬਾਅਦ ਗੁਰਤੇਜ ਫਿਰ ਸਕੂਨ ਭਰੀ ਗਹਿਰੀ ਨੀਂਦ ਸੋਇਆ। ਸਵੇਰੇ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਅਰਸ਼ ਪਹਿਲਾਂ ਦੀ ਤਰ੍ਹਾਂ ਘਰ ਦੇ ਕੰਮਾਂ ਕਾਰਾਂ ਵਿੱਚ ਬਿਜ਼ੀ ਸੀ। ਗੁਰਤੇਜ ਨੇ ਸੁੱਖ ਦਾ ਸਾਹ ਲਿਆ। ਅੱਜ ਟੇਬਲ ਤੇ ਪਹਿਲਾਂ ਵਾਂਗ ਹੀ ਉਸਦਾ ਮਨਪਸੰਦ ਨਾਸ਼ਤਾ ਲੱਗਿਆ ਸੀ। ਨਾਸ਼ਤਾ ਕਰਕੇ ਉਹ ਖੁਸ਼ੀ-ਖੁਸ਼ੀ ਦਫ਼ਤਰ ਚਲਿਆ ਗਿਆ। ਸ਼ਾਮ ਨੂੰ ਘਰ ਵਾਪਸ ਆਉਂਦੇ ਹੋਏ ਉਹ ਸੋਚ ਰਿਹਾ ਸੀ, ਅੱਜ ਤਾਂ ਘਰ ਵਿੱਚ ਉਹੀ ਪੁਰਾਣੀ ਝੱਲੀ ਅਰਸ਼ ਮਿਲੇਗੀ। ਬਾਲ ਖੁੱਲ੍ਹੇ ਹੋਏ, ਪੁਰਾਣਾ ਜਿਹਾ ਸੂਟ ਜਾਂ ਨਾਈਟ ਸੂਟ ਹੋਵੇਗਾ। ਕਿਸੇ ਨਾ ਕਿਸੇ ਕੰਮ ਵਿੱਚ ਉਲਝੀ ਦਿਖੇਗੀ। ਪਰ ਘਰ ਪਹੁੰਚ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਚੰਗੀ ਤਰ੍ਹਾਂ ਸਜੀ ਸਵਰੀ ਅਰਸ਼ ਸਾਹਮਣੇ ਖੜ੍ਹੀ ਸੀ। ਉਸ ਨੂੰ ਇਸ ਰੂਪ ਵਿੱਚ ਦੇਖ ਕੇ ਗੁਰਤੇਜ ਫਿਰ ਡਰ ਗਿਆ। ਤਾਂ ਕੀ ਅਰਸ਼ ਨੇ ਮੈਨੂੰ ਮਾਫ਼ ਨਹੀਂ ਕੀਤਾ? ਉਹ ਡਰਦੇ-ਡਰਦੇ ਘਰ ਦੇ ਅੰਦਰ ਗਿਆ ਤਾਂ ਦੇਖਿਆ ਕਿ ਘਰ ਸ਼ੀਸ਼ੇ ਵਾਂਗ ਚਮਕ ਰਿਹਾ ਸੀ। ਸਭ ਕੁਝ ਆਪਣੀ ਜਗ੍ਹਾ ਤੇ ਪਿਆ ਸੀ। ਅਰਸ਼ ਚਾਹ ਲੈ ਕੇ ਆਈ ਤੇ ਗੁਰਤੇਜ ਦਾ ਹੱਥ ਫੜਦੇ ਹੋਏ ਬੋਲੀ, ਗੁਰਤੇਜ, ਮੈਂ ਵੀ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਅਰਸ਼ ਦੀ ਗੱਲ ਸੁਣ ਕੇ ਗੁਰਤੇਜ ਐਵੇਂ ਅਲਰਟ ਹੋ ਕੇ ਬੈਠ ਗਿਆ ਜਿਵੇਂ ਹੁਣੇ ਉਸ 'ਤੇ ਕੋਈ ਮੁਸੀਬਤ ਆਉਣ ਵਾਲੀ ਹੋਵੇ। ਅਜਿਹੀ ਕੀ ਗੱਲ ਹੈ? ਫਿਰ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ? ਗਲਤੀ ਤੁਹਾਡੇ ਤੋਂ ਨਹੀਂ ਬਲਕਿ ਮੇਰੇ ਤੋਂ ਹੋਈ ਹੈ। ਕੱਲ੍ਹ ਤੁਸੀਂ ਆਪਣੇ ਆਪ ਨੂੰ ਦੋਸ਼ੀ ਮੰਨਦੇ ਹੋਏ ਮੇਰੇ ਤੋਂ ਮਾਫ਼ੀ ਮੰਗ ਰਹੇ ਸੀ। ਕੀ ਹੈ ਤੁਹਾਡਾ ਦੋਸ਼? ਬਸ ਇਹੀ ਨਾ ਕਿ ਤੁਸੀਂ ਆਪਣੀ ਪਤਨੀ ਨੂੰ ਹਰ ਵਕਤ ਤਿਆਰ ਦੇਖਣਾ ਚਾਹੁੰਦੇ ਹੋ। ਇਹ ਤਾਂ ਕੋਈ ਦੋਸ਼ ਨਹੀਂ, ਇਹ ਤਾਂ ਤੁਹਾਡਾ ਮੇਰੇ ਪ੍ਰਤੀ ਲਗਾਵ ਹੈ। ਦੋਸ਼ੀ ਤੁਸੀਂ ਨਹੀਂ ਬਲਕਿ ਮੈਂ ਹਾਂ। ਮੈਂ ਤੁਹਾਡੀਆਂ ਮਾਸੂਮ ਖੁਆਇਸ਼ਾਂ ਦਾ ਮਜ਼ਾਕ ਉਡਾਇਆ। ਇਹ ਤੂੰ ਕੀ ਕਹਿ ਰਹੀ ਹੈ ਅਰਸ਼?
ਗੁਰਤੇਜ ਉਸ ਨੂੰ ਟੋਕਦੇ ਹੋਏ ਬੋਲਿਆ, ਨਹੀਂ, ਮੈਨੂੰ ਕਹਿ ਲੈਣ ਦਿਓ। ਮੈਨੂੰ ਤੁਹਾਡੀ ਬਾਰ-ਬਾਰ ਇੱਕ ਹੀ ਰੱਟ ਤੋਂ ਚਿੜ ਹੋ ਗਈ ਸੀ। ਇਸ ਲਈ ਮੈਂ ਤੁਹਾਨੂੰ ਸਬਕ ਸਿਖਾਉਣ ਦੀ ਸੋਚੀ। ਤੁਹਾਨੂੰ ਨੀਚਾ ਦਿਖਾਉਣ ਦੇ ਲਈ ਜਾਣਬੁੱਝ ਕੇ ਘਰ ਨੂੰ ਅਣਦੇਖਿਆ ਕੀਤਾ, ਫਜ਼ੂਲ ਖਰਚੀ ਕੀਤੀ, ਤੁਹਾਨੂੰ ਟਾਈਮ ਦੇਣਾ ਬੰਦ ਕਰ ਦਿੱਤਾ। ਇਹ ਕਹਿੰਦੇ ਹੋਏ ਅਰਸ਼ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਜੇ ਇੱਕ ਔਰਤ ਸੱਚੇ ਦਿਲ ਨਾਲ ਚਾਹੇ ਤਾਂ ਘਰ ਨੂੰ ਵੀ ਸਵਾਰ ਕੇ ਰੱਖ ਸਕਦੀ ਹੈ ਤੇ ਆਪਣੇ ਆਪ ਨੂੰ ਵੀ, ਪਰ ਮੈਂ ਅਜਿਹਾ ਨਹੀਂ ਕੀਤਾ। ਜੇ ਹੋ ਸਕੇ ਤਾਂ ਤੁਸੀਂ ਮੈਨੂੰ ਮਾਫ਼ ਕਰ ਦਿਓ। ਨਹੀਂ ਨਹੀਂ, ਅਜਿਹਾ ਨਾ ਕਹਿ, ਤੂੰ ਮੈਨੂੰ ਮਾਫ਼ ਕਰ ਦੇ। ਮੈਂ ਆਪਣੀਆਂ ਇੱਛਾਵਾਂ ਜ਼ਬਰਦਸਤੀ ਤੇਰੇ ਉੱਤੇ ਲੱਦਣੀਆਂ ਚਾਹੀਆਂ, ਕਦੇ ਘਰ ਦੇ ਕੰਮਾਂ ਵਿੱਚ ਤੇਰਾ ਹੱਥ ਨਹੀਂ ਵਟਾਇਆ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਮੈਂ ਤੇਰਾ ਪੂਰਾ ਧਿਆਨ ਰੱਖਾਂਗਾ। ਗੁਰਤੇਜ ਅਰਸ਼ ਨੂੰ ਗਲੇ ਲਗਾ ਕੇ ਕਹਿਣ ਲੱਗਾ, ਚਲੋ ਅਰਸ਼, ਐਵੇਂ ਕਰਦੇ ਹਾਂ ਕਿ ਇੱਕ ਨਵੀਂ ਲਿਸਟ ਬਣਾਉਂਦੇ ਹਾਂ, ਜਿਸ ਵਿੱਚ ਲਿਖਾਂਗੇ ਕਿ ਆਪਾਂ ਇੱਕ ਦੂਜੇ ਦਾ ਕਿਵੇਂ ਖਿਆਲ ਰੱਖਣਾ ਹੈ। ਗੁਰਤੇਜ ਨੇ ਕਿਹਾ ਤਾਂ ਅਰਸ਼ ਬੋਲੀ, ਹੇ ਭਗਵਾਨ, ਫਿਰ ਉਹੀ ਲਿਸਟ। ਅਰਸ਼ ਨੇ ਆਪਣੇ ਮੱਥੇ ਤੇ ਜ਼ੋਰ ਨਾਲ ਹੱਥ ਮਾਰਿਆ ਤੇ ਫਿਰ ਦੋਨੋਂ ਜਣੇ ਹੱਸਣ ਲੱਗੇ। ਉਹਨਾਂ ਦੇ ਹਾਸੇ ਵਿੱਚ ਪਤਾ ਨਹੀਂ ਕਿੰਨੀਆਂ ਮਾਸੂਮ ਖੁਆਇਸ਼ਾਂ ਦੀ ਖਿਲਖਿਲਾਹਟ ਵੀ ਸ਼ਾਮਿਲ ਸੀ। ਕਹਾਣੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।